ਸ਼ਨੀਵਾਰ ਨੂੰ ਸਵੇਰੇ ਗਿਆਰਾਂ ਵਜੇ ਤੁਹਾਡੀ ਰਸ਼ੀਅਨ ਭਾਬੀ ਤੁਹਾਡੇ ਸਾਹਮਣੇ ਕਰ ਦੂੰ ਤੇ ਮੈਂ ਸਵਾਲ ਵੀ ਪੁੱਛੂੰਗਾ। ਇਹ ਗੱਲ ਕਹਿ ਰਿਹਾ ਜਗਮਨ ਸਮਰਾ, ਜਿਸ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਫੇਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਸਾਂਝੀਆਂ ਕੀਤੀਆਂ ਨੇ, ਜਿਸ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਇਹ ਵਿਅਕਤੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਅਕਸ ਖਰਾਬ ਕਰਨ ਦੇ ਲਈ ਅਜਿਹੀਆਂ ਕੋਝੀਆਂ ਹਰਕਤਾਂ ਕਰ ਰਿਹਾ। ਪਰ ਉਹ ਵਿਅਕਤੀ ਬਿਲਕੁਲ ਨਹੀਂ ਡਰ ਰਿਹਾ। ਉਸ ਵਿਅਕਤੀ ਦੇ ਉੱਤੇ ਪਰਚਾ ਵੀ ਦਰਜ ਹੋ ਚੁੱਕਿਆ। ਪਰਚਾ ਦਰਜ ਹੋਣ ਤੋਂ ਬਾਅਦ ਉਹ ਕੈਮਰੇ ਦੇ ਸਾਹਮਣੇ ਆ ਕੇ ਕਹਿੰਦਾ ਕਹਿੰਦਾ ਪਰਚਿਆਂ ਪੁਰਚਿਆਂ ਦੀ ਤੁਸੀਂ ਗੱਲ ਕਰਦੇ ਹੋ, ਮੈਂ ਪਹਿਲਾਂ ਹੀ ਫਰੀਦਕੋਟ ਜੇਲ੍ਹ ਚੋਂ ਉੱਡ ਕੇ ਆਇਆ, ਮੈਂ ਪਹਿਲਾਂ ਮੇਰੇ ਤੇ ਚਾਰ ਪਰਚੇ ਚੱਲਦੇ ਨੇ, ਮੈਂ ਹੁਣ ਕੈਨੇਡਾ ਦਾ ਸਿਟੀਜ਼ਨ ਆ, ਤਾਂ ਵੀਹ ਸਾਲ ਹੋ ਗਏ ਕੈਨੇਡਾ ਦੇ ਵਿੱਚ ਬੈਠਾ। ਕਹਿੰਦੇ ਕੈਨੇਡਾ ਦੀ ਪੁਲਿਸ ਹੱਥ ਨਹੀਂ ਲਾਉਂਦੀ ਅਜਿਹੇ ਮਾਮਲਿਆਂ ਦੇ ਵਿੱਚ। ਹੋਰ ਕੀ ਕੁਝ ਕਹਿ ਰਿਹਾ, ਕਿਹੜੀ ਵੀਡੀਓ ਹੋਰ ਲੀਕ ਕਰਨ ਦੀ ਗੱਲ ਕਰ ਰਿਹਾ, ਹੋਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਕਿਸ ਦਾ ਨਾਮ ਲਿਆ, ਪੂਰੀ ਗੱਲਬਾਤ ਸੁਣਾਉਂਦੇ ਹਾਂ ਤੁਹਾਨੂੰ। ਹਾਲਾਂਕਿ ਇਹ ਕਿਹਾ ਜਾ ਰਿਹਾ ਕਿ ਵੀਡੀਓ ਜਿਹੜੀਆਂ ਨੇ A I ਦੇ ਨਾਲ ਬਣਾਈਆਂ ਗਈਆਂ ਨੇ, ਕਿਉਂਕਿ ਇੱਕ ਸੂਬੇ ਦਾ ਮੁੱਖ ਮੰਤਰੀ ਇਮਾਨਦਾਰ ਮੁੱਖ ਮੰਤਰੀ ਹੈ, ਤਾਂ ਉਸ ਦਾ ਅਕਸ ਖਰਾਬ ਕਰਨ ਦੇ ਲਈ ਅਜਿਹਾ ਕੁਝ ਕੀਤਾ ਜਾ ਰਿਹਾ, ਕਿਉਂਕਿ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਵੀ ਨੇ ਤੇ ਦੂਜੇ ਪਾਸੇ ਤਰਨਤਾਰਨ ਜਿਮਨੀ ਚੋਣ ਵੀ ਹੋਣ ਜਾ ਰਹੀ ਆ। ਉਸ ਤੋਂ ਪਹਿਲਾਂ ਕਹਿੰਦੇ ਇਹ ਕੁਝ ਸਿਆਸਤਦਾਨ ਵੀ ਮਿਲੇ ਹੋ ਸਕਦੇ ਨੇ। ਬੀਤੇ ਕੱਲ ਬਲਤੇਜ ਪੰਨੂ ਦੇ ਵੱਲੋਂ ਇਹ ਵੱਡੇ ਖੁਲਾਸੇ ਵੀ ਕੀਤੇ ਸੀ। ਤਾਂ ਇੱਕ ਵਾਰ ਉਹ ਵਿਅਕਤੀ ਦੀ ਜ਼ੁਬਾਨੀ ਸੁਣਾਉਂਦੇ ਜੋ ਦੁਬਾਰਾ ਕੈਮਰੇ ਦੇ ਸਾਹਮਣੇ ਆਇਆ।
ਓਏ ਬੱਲਿਓ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਠੀਕ ਠਾਕ ਹੋ, ਤਕੜੇ ਹੋ? ਪਹਿਲਾਂ ਤਾਂ ਮੈਂ ਜਿਹੜੀ ਵੀਡੀਓ ਨੂੰ A I the video ਕਹੀ ਜਾਂਦੇ ਆ ਜਾਂ ਕਈ ਕੱਛਾਂ ਵਜਾਉਂਦੇ ਆ, ਅਖੇ ਜੀ ਪਰਚਾ ਹੋ ਗਿਆ। ਉਹ ਭਰਾਵੋ, ਮੈਂ ਇੰਡੀਆ ਤੋਂ ਫਰੀਦਕੋਟ ਜੇਲ੍ਹ ਤੋੜ ਕੇ ਆਇਆ ਹੋਇਆ, ਤਿੰਨ ਚਾਰ ਪਰਚੇ ਪਹਿਲਾਂ ਵੀ ਆ। ਕੈਨੇਡੀਅਨ ਸਿਟੀਜ਼ਨ ਆ ਵੀਹ ਸਾਲਾਂ ਦਾ, ਤੇ ਕੈਨੇਡਾ ਸਰਕਾਰ ਆਪਦਾ ਸਿਟੀਜ਼ਨ ਜਿੱਥੇ ਮਰਜ਼ੀ ਬੈਠਾ ਹੋਵੇ, ਚਾਹੇ ਫਾਂਸੀ ਦੀ ਸਜ਼ਾ ਹੋਈ ਹੋਵੇ, ਜੇ ਉਹ ਜ਼ਮਾਨਤ ਤੇ ਆ, ਚੱਕ ਲਿਆਉਂਦੀ ਆ, ਮੁੜ ਕੇ ਸਪੁਰਦਗੀ ਨਹੀਂ ਦਿੰਦੇ। ਸਪੁਰਦਗੀ ਕਿੰਨਾ ਕੇਸਾਂ 'ਚ ਹੁੰਦੀ ਆ? ਜੇ ਤੁਸੀਂ ਕੋਈ ਸਰਕਾਰ ਨਾਲ ਬਹੁਤ ਵੱਡਾ ਗਬਨ ਕੀਤਾ, ਜਾਂ ਤੁਸੀਂ ਕੋਈ ਆਪਦੇ ਪਰਿਵਾਰ ਦਾ ਮੈਂਬਰ ਕਤਲ ਕੀਤਾ, ਜਾਂ ਕਿਸੇ ਦਾ ਬੰਦਾ ਹੈ ਬੁਰਚਲੀ ਕਤਲ ਕੀਤਾ, ਜਿਵੇਂ ਉਹ ਜੱਸੀ ਮਿੱਠੂ ਕੇਸ ਸੀਗਾ, ਉਹਨਾਂ ਕੇਸਾਂ 'ਚ ਹੁੰਦੀ ਆ, ਨਾ ਕਿ ਵੀ ਕਿਸੇ ਨੇ ਵੀਡੀਓ ਬਣਾਤੀ ਜਾਂ ਲੀਕ ਕਰਤੀ ਉਹਦੇ ਤੇ ਸਪੁਰਦਗੀ ਹੋ ਜਾਂਦੀ ਆ। ਦੂਜੀ ਗੱਲ, ਕਿਸੇ A I ਤੇ ਜਾ ਕੇ ਫੋਟੋ ਪਾ ਕੇ ਪੁੱਛ ਲਓ, ਸਕਰੀਨਸ਼ਾਟ ਲੈ ਲਓ ਵੀਡੀਓ ਚੋਂ, ਸਕਰੀਨਸ਼ਾਟ ਖਿੱਚੋ, ਵੀਡੀਓ 'ਚ ਪਾ ਕੇ ਕਿਸੇ ਵੀ A I ਤੋਂ, ਚੈਟ G P T ਆ, ਗਰੋਕ ਆ, ਕਿਤੇ ਜਾ ਕੇ ਪੁੱਛ ਲਓ ਵੀ ਵੀਡੀਓ ਨਕਲੀ ਆ ਕਿ ਅਸਲੀ ਆ, ਇਹ ਫੋਟੋ ਅਸਲੀ ਆ ਕਿ ਨਕਲੀ ਆ, A I ਨਾਲ ਬਣਾਈ ਆ ਕਿ ਨਹੀਂ ਬਣਾਈ।
ਨੰਬਰ ਦੋ, ਇੰਡੀਆ ਸਵੇਰੇ ਤੁਹਾਡੇ ਸੰਡੇ ਦੇ ਮਾਰਨਿੰਗ ਤਿਆਰ ਰਹੋ, ਨਹੀਂ ਤੁਹਾਡੇ ਸੈਟਰਡੇ ਦੀ ਈਵਨਿੰਗ, ਮੇਰੀ ਸੈਟਰਡੇ ਦੀ ਮਾਰਨਿੰਗ ਗਿਆਰਾਂ ਵਜੇ ਲਾਈਵ ਤੁਹਾਡੀ ਰਸ਼ੀਅਨ ਭਾਬੀ ਨੂੰ ਤੁਹਾਡੇ ਸਾਹਮਣੇ ਕਰ ਦੂੰ, ਨਾਲੇ ਸਵਾਲ ਪੁੱਛੂੰ ਵੀ ਆਹ ਬੰਦਾ ਕੌਣ ਹੈ, ਆਹ ਬੰਦਾ ਕੌਣ ਹੈ, ਲਾਲੇ ਬਾਰੇ ਵੀ, ਇਹਦੇ ਬਾਰੇ ਵੀ, ਕਿੰਨੇ ਵਾਰ ਮਿਲੇ ਹੋ, ਕਦੋਂ ਮਿਲੇ ਹੋ, ਸਾਰੇ ਸਵਾਲ ਪੁੱਛੂੰ। ਫੇਰ ਕੋਈ ਕਹਿ ਦਵੇ ਏ ਆਈ ਆ। ਅੱਠ ਵੀਡੀਓ ਨੇ ਇਹਦੀਆਂ, ਅੱਠ, ਉਹ ਵੀ ਅਲੱਗ-ਅਲੱਗ। ਤਿੰਨ ਵੀਡੀਓ ਨੇ ਇਹਨਾਂ ਦੇ ਬਾਪ ਦੀਆਂ, ਦਿੱਲੀ ਵਾਲੇ ਦੀਆਂ, ਕੇਜਰੀਵਾਲ ਦੀਆਂ। ਤੇ ਜਿਹੜੇ ਕਹਿੰਦੇ ਨਾ ਸੌਦਾ ਕਰੂ, ਇਹਨਾਂ ਦਾ ਮੈਂ ਇੱਕ ਪੰਜੀ ਨਹੀਂ ਲੈਂਦਾ ਇਹਨਾਂ ਤੋਂ, ਇੱਕ ਪੰਜੀ। ਇਹ ਮੈਨੂੰ ਕੀ ਦੇ ਦੇਣਗੇ? ਹੋਰ ਬਥੇਰੇ ਬੈਠੇ ਨੇ ਸੌਦਾ ਕਰਨ ਨੂੰ, ਉਹਨਾਂ ਨੂੰ ਵੀ ਦੇ ਦਾਂਗੇ। ਅੱਛਾ, ਕਈਆਂ ਦੇ ਬੜਾ ਦਰਦ ਹੁੰਦਾ, ਪੰਜਾਬ ਕੌਰ ਜੋਰਾ ਮਾਨ ਆਖੇ ਜੀ ਗਰੀਬਾਂ ਦੀ ਗੱਲ ਕਰਦਾ, ਗੱਲ ਹੀ ਕਰਦਾ, ਕੀਤਾ ਕੀ ਆ ਹੁਣ ਤੱਕ? ਗੱਲ ਤਾਂ ਬਥੇਰੇ ਕਰਦੇ ਨੇ। ਸਾਨੂੰ ਪਤਾ ਤੁਹਾਡੇ ਪਿਤਾ ਜੀ ਬਹੁਤ ਟਾਈਮ ਤੋਂ, ਲੰਬੇ ਸਮੇਂ ਤੋਂ ਇਹਨਾਂ ਦੇ ਵਰਕਰ ਨੇ ਭਾਈ। ਠੀਕ ਆ, ਤੁਹਾਡਾ ਹੋਊਗਾ ਲੀਡਰ, ਸਾਡਾ ਲੀਡਰ ਨਹੀਂ ਇਹ। ਭੈਣ ਚਦਾਵੇ ਖੜ ਕੇ ਸਾਡੇ ਵੱਲੋਂ ਕਤੀੜਾ ਨਾ ਹੋਣ ਕਿਸੇ ਥਾਂ ਦੀਆਂ।
ਤਾਂ ਤੁਸੀਂ ਸੁਣਿਆ, ਉਸ ਵਿਅਕਤੀ ਦੇ ਵੱਲੋਂ ਵੀ ਕੁਝ ਅਜਿਹੀਆਂ ਗੱਲਾਂ ਸਾਂਝੀਆਂ ਕੀਤੀਆਂ ਨੇ ਜਿਨ੍ਹਾਂ ਨੂੰ ਸੁਣ ਕੇ ਸਭ ਹੈਰਾਨ ਜ਼ਰੂਰ ਹੈ। ਤਾਂ ਖੈਰ, ਕੀ ਵਾਕਈ ਹੀ ਇਹ ਫੇਕ ਵੀਡੀਓ ਨੇ? ਕੀ ਵਾਕਈ ਹੀ ਇਸ ਤਰੀਕੇ ਦੇ ਨਾਲ A I ਦੇ ਨਾਲ ਵੀਡੀਓ ਬਣਾ ਕੇ ਪੇਸ਼ ਕੀਤੀਆਂ ਗਈਆਂ ਨੇ? ਤਾਂ ਖੈਰ, ਕਦੋਂ ਤੱਕ ਇਸ ਦੇ ਉੱਤੇ ਕੋਈ ਵੱਡੀ ਕਾਰਵਾਈ ਹੁੰਦੀ ਆ? ਕਿਉਂਕਿ ਮੋਹਾਲੀ ਦੀ ਅਦਾਲਤ ਦੇ ਵੱਲੋਂ ਫੇਸਬੁੱਕ ਤੇ ਗੂਗਲ ਨੂੰ ਵੀ ਨੋਟਿਸ ਜਾਰੀ ਕਰ ਦਿੱਤਾ ਕਿ ਇਹ ਵੀਡੀਓ ਹਟਾ ਦਿੱਤੀਆਂ ਜਾਣ ਚੌਵੀ ਘੰਟੇ ਦੇ ਵਿੱਚ ਵਿੱਚ। ਖੈਰ, ਵੀਡੀਓ ਕਦੋਂ ਤੱਕ ਹਟਦੀਆਂ ਨੇ, ਕਦੋਂ ਤੱਕ ਕੋਈ ਕਾਰਵਾਈ ਹੁੰਦੀ ਆ, ਦੇਖਣ ਵਾਲੀ ਗੱਲ ਹੈ।